ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਪਾਏ ਹੈਗੇ ਆ ਜੀ 8-8 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ। 2, 4, 6, 8, 10, 12, 14, 16, 18 ਤੇ 20 ਕੁੰਡੇ ਆ ਜੀ। ਦੋ ਡਿਜ਼ਾਈਨ ਬਣਦੇ ਆ ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਬਣਦੇ ਆ। ਇਹ ਦੋ ਰੰਗਾਂ ਦਾ ਹੈਗਾ ਤੇ ਆਪਣੇ ਕੋਲੇ ਜੇ ਕੋਈ ਬਚੇ ਖੁਚੇ ਰੰਗ ਜਿਵੇਂ ਪਏ ਆ ਤਾਂ ਆਪਾਂ ਉਹ ਵੀ ਪਾ ਸਕਦੇ ਆ ਇਹਦੇ ਵਿੱਚ। ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ ਤੇ ਕਮੈਂਟ ਵੀ ਕਰ ਦਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ ਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਅੱਗੇ ਮੈਨੂੰ ਸਪੋਰਟ ਜ਼ਰੂਰ ਕਰਿਓ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਹੁਣ ਆਪਾਂ ਪੀਲਾ ਰੰਗ ਪਾ ਲਿਆ ਸੀ ਉੱਤੇ ਤੇ ਹੁਣ ਆਪਾਂ ਪਾਵਾਂਗੇ ਗ੍ਰੀਨ ਵਾਲਾ। 1, 2, 3, 4, 5 ਕੁੰਡੇ ਆਪਾਂ ਗ੍ਰੀਨ ਦੇ ਬਣਾ ਲਾਂਗੇ। ਜਿਹੜੇ ਆ ਦੋ ਵਿੱਚ ਵਾਲੇ ਕੁੰਡੇ ਆ, ਇਹ ਆਪਾਂ ਹੁਣ ਇਸ ਤਰ੍ਹਾਂ ਤਾਰ ਲਾਂਗੇ। ਅੱਗੇ ਆਪਾਂ 6 ਕੁੰਡੇ ਬਣਾ ਲਵਾਂਗੇ ਸਿੱਧੇ ਗ੍ਰੀਨ ਦੇ। ਲਓ ਜੀ, ਆਪਾਂ 6 ਕੁੰਡੇ ਬਣਾ ਲਏ, 2 ਕੁੰਡੇ ਆਪਾਂ ਫਿਰ ਤਾਰ ਲਵਾਂਗੇ। ਐਂਡ ਤੇ ਆਪਾਂ 5 ਕੁੰਡੇ ਫਿਰ ਗ੍ਰੀਨ ਦੇ ਬਣਾ ਲਵਾਂਗੇ ਸਿੱਧੇ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਵੀ ਆਪਾਂ ਜਿਵੇਂ ਆਹ ਕੁੰਡੇ ਪਾਏ ਉਵੇਂ ਇਸ ਤਰ੍ਹਾਂ ਨਹੀਂ ਪਾਉਣੇ ਹੈਗੇ। ਇਹ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਪਾਉਣੇ ਆਪਾਂ ਇਹ। ਆਹ ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਧਾਗਾ ਪਿੱਛੇ ਕਰਾਂਗੇ, 1, 2, 3, 4 ਕੁੰਡੇ ਆਪਾਂ ਸਿੱਧੇ ਬਣਾ ਲਏ। ਧਾਗਾ ਅੱਗੇ ਕਰਾਂਗੇ, ਆਹ ਦੋ ਕੁੰਡੇ ਆਪਾਂ ਤਾਰ ਲਾਂਗੇ, ਫਿਰ ਤੋਂ ਧਾਗਾ ਪਿੱਛੇ ਕਰਾਂਗੇ, ਜਿਹੜੇ ਆਪਾਂ 6 ਕੁੰਡੇ ਉੱਧਰ ਸਿੱਧੇ ਬਣਾਏ ਸੀ, ਇੱਧਰੋਂ ਵੀ ਆਪਾਂ ਸਿੱਧੇ ਬਣਾ ਲਾਂਗੇ। ਫਿਰ ਧਾਗਾ ਅੱਗੇ ਕਰਾਂਗੇ, ਪਿੱਛੇ ਕਰਾਂਗੇ, ਦੋ ਕੁੰਡੇ ਤਾਰ ਲਾਂਗੇ। ਫਿਰ ਧਾਗਾ ਪਿੱਛੇ ਕਰਕੇ ਚਾਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਇੱਕ ਕੁੰਡਾ ਉਲਟਾ ਬਣਾ ਲਾਂਗੇ। ਹੁਣ ਆਪਾਂ ਆ ਗਏ ਸਿੱਧੇ ਪਾਸੇ ਤੇ ਆਪਣੀ ਹੈਗੀ ਜੀ ਇਹ ਤੀਜੀ ਸਿਲਾਈ। ਚਾਰ ਕੁੰਡੇ ਆਪਾਂ ਉਲਟੇ ਬਣਾ ਲਾਂਗੇ, ਦੋ ਕੁੰਡੇ ਤਾਰ ਲਾਂਗੇ। ਇੱਥੇ ਆਪਾਂ 6 ਕੁੰਡੇ ਉਲਟੇ ਬਣਾਵਾਂਗੇ, ਦੋ ਕੁੰਡੇ ਤਾਰ ਲਾਂਗੇ। ਇੱਥੇ ਆਪਾਂ ਚਾਰ ਕੁੰਡੇ ਉਲਟੇ ਬਣਾਵਾਂਗੇ। ਹੁਣ ਆਪਾਂ ਆ ਗਏ ਉਲਟੇ ਪਾਸੇ ਜੀ। ਇਹ ਆਪਣੀ ਹੈਗੀ ਹੈ ਜੀ ਚੌਥੀ ਸਿਲਾਈ। ਇਹਨੂੰ ਵੀ ਆਪਾਂ ਚਾਰ ਕੁੰਡੇ ਸਿੱਧੇ ਬਣਾ ਲਾਂਗੇ, ਦੋ ਕੁੰਡੇ ਤਾਰ ਲਵਾਂਗੇ, 6 ਕੁੰਡੇ ਸਿੱਧੇ ਬਣਾਵਾਂਗੇ। ਦੋ ਕੁੰਡੇ ਆਪਾਂ ਤਾਰ ਲਾਂਗੇ, ਚਾਰ ਕੁੰਡੇ ਸਿੱਧੇ ਬਣਾਵਾਂਗੇ, ਇੱਕ ਕੁੰਡਾ ਉਲਟਾ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ ਫਿਰ ਤੋਂ। ਹੁਣ ਆਪਾਂ ਦੂਜਾ ਕਲਰ ਲਾਵਾਂਗੇ। ਪੰਜ ਕੁੰਡੇ ਵੀ ਆਪਾਂ ਪੀਲੇ ਕਲਰ ਦੇ ਬਣਾ ਲਏ। ਆਹ ਦੋ ਕੁੰਡੇ ਜਿਹੜੇ ਤਾਰੇ ਸੀ ਆਪਾਂ, ਇਹ ਵੀ ਨਾਲ ਬਣਾ ਲਾਂਗੇ। ਉਲਟੇ ਪਾਸੇ ਆ ਗਏ, ਉਲਟੀ ਉਲਟੀ ਬਣਾ ਕੇ ਆਹ ਸਿਲਾਈ ਪੂਰੀ ਆਪਾਂ ਕੰਪਲੀਟ ਕਰ ਲਾਂਗੇ।
ਲਓ ਜੀ, ਆਪਾਂ ਇਸ ਤਰ੍ਹਾਂ ਬਣਾ ਲਿਆ ਹੁਣ ਇਹਨੂੰ। ਤੇ ਹੁਣ ਆਪਾਂ ਲਾਵਾਂਗੇ ਆਪਣਾ ਗ੍ਰੀਨ ਕਲਰ। ਆਹ ਕੁੰਡਾ ਬਣਾਵਾਂਗੇ, ਆਹ ਦੋ ਕੁੰਡੇ ਆਪਾਂ ਤਾਰ ਲਾਂਗੇ। ਹੁਣ ਆਪਾਂ ਪੂਰੀ ਸਿਲਾਈ ਆਹ ਪੂਰੀ ਨਹੀਂ ਪਾਵਾਂਗੇ, ਪੰਜ ਕੁੰਡੇ ਆਪਾਂ ਬਣਾਏ, ਆਪਾਂ ਸੇਮ ਕੁੰਡੇ ਜਿਹੜੇ ਆਪਾਂ ਫੇਰ ਤਾਰ ਲਾਂਗੇ। ਅੱਗੇ ਆਪਾਂ 6 ਕੁੰਡੇ ਫਿਰ ਗ੍ਰੀਨ ਰੰਗ ਦੇ ਬਣਾਵਾਂਗੇ। ਆਹ ਵਾਲੇ ਕੁੰਡੇ ਆਪਾਂ ਫੇਰ ਤਾਰ ਲਾਂਗੇ। ਅੱਗੇ ਆਪਾਂ 5 ਕੁੰਡੇ ਸਿੱਧੇ ਬਣਾਵਾਂਗੇ। ਇੱਥੇ ਆਪਾਂ ਆਹ ਕੁੰਡੇ ਉਲਟੇ ਬਣਾਵਾਂਗੇ, ਸਿੱਧੇ ਬਣਾਵਾਂਗੇ, ਸਿੱਧੇ ਪਾਸੇ ਆਪਣੇ ਉਲਟੇ ਆ ਜਾਣਗੇ। ਦੋ ਕੁੰਡੇ ਫਿਰ ਤਾਰ ਲਵਾਂਗੇ। 6 ਕੁੰਡੇ ਆਪਾਂ ਫਿਰ ਸਿੱਧੇ ਬਣਾ ਲਏ, ਦੋ ਕੁੰਡੇ ਆਪਾਂ ਫਿਰ ਤਾਰ ਲਏ, 4 ਕੁੰਡੇ ਆਪਾਂ ਸਿੱਧੇ ਬਣਾ ਕੇ ਇੱਕ ਕੁੰਡਾ ਉਲਟਾ ਬਣਾ ਲਾਂਗੇ। ਇੱਧਰੋਂ ਫਿਰ ਆਪਾਂ ਆਹ ਕੁੰਡੇ ਉਲਟੇ ਬਣਾ ਲਾਂਗੇ। ਆਹ ਵਾਲੇ ਕੁੰਡੇ ਆਪਾਂ ਫਿਰ ਤਾਰ ਲਾਂਗੇ। ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ, ਜਿਵੇਂ ਆਪਣੇ ਕੋਲੇ ਬਚੇ ਖੁਚੇ ਰੰਗ ਪਏ ਉਹਨਾਂ 'ਚ ਤਾਂ ਬਹੁਤ ਸੋਹਣਾ ਲੱਗਦਾ ਜੀ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ ਅਤੇ ਮੇਰੇ ਚੈਨਲ ਨੂੰ subscribe ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਆਹ ਸਿਲਾਈ ਵੀ ਆਪਾਂ ਉਲਟੀ ਬਣਾ ਲਵਾਂਗੇ, ਸਿੱਧੀ ਬਣਾ ਲਵਾਂਗੇ ਉਲਟੇ ਪਾਸਿਓਂ। ਚੌਥੀ ਸਿਲਾਈ ਆਪਣੀ ਅਤੇ ਆਹ ਦੋ ਕੁੰਡੇ ਤਾਰ ਲਾਂਗੇ।
ਚਲੋ ਜੀ, ਹੁਣ ਆਪਾਂ ਲਾਵਾਂਗੇ ਪੀਲਾ ਕਲਰ ਫਿਰ ਤੋਂ। ਇੱਥੇ ਆਪਾਂ ਤਿੰਨ ਕੁੰਡੇ ਪੀਲੇ ਬਣਾ ਲਏ। ਹੁਣ ਆਪਾਂ ਆਹ ਕੁੰਡਾ ਤਿੰਨ ਕੁੰਡੇ ਤਾਰ ਕੇ ਦੋ ਕੁੰਡੇ ਆਪਾਂ ਹਰੇ ਇੱਧਰ ਲੈ ਲਾਂਗੇ। ਆਹ ਪੀਲਾ ਕੁੰਡਾ ਆਪਾਂ ਹੁਣ ਪਹਿਲਾਂ ਬਣਾਵਾਂਗੇ। ਇਹਨਾਂ ਨੂੰ ਵੀ ਆਪਾਂ ਸਿੱਧੇ ਬਣਾ ਲਾਂਗੇ। ਹੁਣ ਆਪਾਂ ਇੱਧਰੋਂ ਦੋ ਕੁੰਡੇ ਲੈ ਲਵਾਂਗੇ, ਆਹ ਇਹਨੂੰ ਪਿੱਛੇ ਕਰ ਲਵਾਂਗੇ ਪੀਲੇ ਧਾਗੇ ਨੂੰ, ਤੇ ਗ੍ਰੀਨ ਪਹਿਲਾਂ ਬਣਾ ਲਵਾਂਗੇ ਦੋ ਕੁੰਡੇ, ਪੀਲਾ ਕੁੰਡਾ ਬਾਅਦ 'ਚ ਬਣਾ ਲਵਾਂਗੇ। ਦੋ ਕੁੰਡੇ ਸਿੱਧੇ ਬਣਾਏ। ਇੱਥੇ ਫਿਰ ਤੋਂ ਆਪਾਂ ਤਿੰਨ ਕੁੰਡੇ ਤਾਰ ਕੇ ਦੋ ਕੁੰਡੇ ਗ੍ਰੀਨ ਪਿੱਛੇ ਲੈ ਜਾਂਗੇ, ਇਹਨੂੰ ਅੱਗੇ ਲਿਆਵਾਂਗੇ, ਇਹਨੂੰ ਪਹਿਲਾਂ ਬਣਾ ਕੇ ਗ੍ਰੀਨ ਬਾਅਦ 'ਚ ਬਣਾ ਲਾਂਗੇ। ਹੁਣ ਆਪਾਂ ਇੱਧਰੋਂ ਲਵਾਂਗੇ ਦੋ ਕੁੰਡੇ, ਇਹਨੂੰ ਪਿੱਛੇ ਕਰਾਂਗੇ, ਗ੍ਰੀਨ ਪਹਿਲਾਂ ਬਣਾ ਲਵਾਂਗੇ, ਪੀਲਾ ਕੁੰਡਾ ਬਾਅਦ 'ਚ ਬਣਾ ਦਾਂਗੇ। ਹੁਣ ਆਪਾਂ ਸਿੱਧੇ ਪਾਸੇ ਆ ਗਏ। ਇੱਥੇ ਆਪਾਂ ਇੱਕ ਕੁੰਡਾ ਬਣਾਵਾਂਗੇ, ਆਹ ਵਾਲੇ ਦੋ ਕੁੰਡੇ ਅਸੀਂ ਉਤਾਰ ਲਾਂਗੇ। 6 ਕੁੰਡੇ ਇੱਥੇ ਸਿੱਧੇ ਬਣਾ ਲਾਂਗੇ। ਆਹ ਆਪਾਂ ਦੋ ਕੁੰਡੇ ਫਿਰ ਵਿਚਲੇ ਉਤਾਰ ਲਾਂਗੇ। 6 ਕੁੰਡੇ ਆਪਾਂ ਫਿਰ ਤੋਂ ਸਿੱਧੇ ਬਣਾ ਲਾਂਗੇ।
ਆਹ ਦੋ ਕੁੰਡੇ ਤਾਰ ਲਵਾਂਗੇ। ਆਹ ਜਿਵੇਂ ਆਪਾਂ ਇੱਥੇ ਥੱਲੇ ਸਟਾਰਟ ਕੀਤਾ ਸੀਗਾ ਉਹ ਵਾਲਾ ਡਿਜ਼ਾਈਨ ਇੱਥੇ ਆ ਗਿਆ ਜੀ। ਹੁਣ ਸਟਾਰਟ ਹੋਇਆ ਜਿਹੜਾ ਇੱਥੋਂ ਆਹ ਵਾਲਾ, ਉਹ ਇੱਥੇ ਆ ਗਿਆ ਜੀ। ਇੱਕ ਕੁੰਡਾ ਗ੍ਰੀਨ ਬਣਾ ਕੇ ਦੋ ਤਾਰ ਲਏ, ਫਿਰ 6 ਕੁੰਡੇ ਗ੍ਰੀਨ ਬਣਾ ਲਏ, ਫਿਰ ਦੋ ਤਾਰ ਲਏ, ਫਿਰ 6 ਗ੍ਰੀਨ ਬਣਾ ਕੇ ਦੋ ਤਾਰ ਲਏ ਪੀਲੇ, ਇੱਕ ਗ੍ਰੀਨ ਬਣਾ ਲਿਆ। ਹੁਣ ਇਹਨੂੰ ਅਸੀਂ ਉਲਟਾ ਬਣਾਉਂਦੇ ਆਵਾਂਗੇ, 4 ਸਲਾਈਆਂ ਉਲਟੀਆਂ ਬਣਾ ਲਵਾਂਗੇ, ਫਿਰ ਦੋ ਅਸੀਂ ਇਹਦੀਆਂ ਯੈਲੋ ਦੀਆਂ ਪਾ ਕੇ ਇਹਦੇ 'ਚ ਅਸੀਂ ਆਹ ਨਹੀਂ ਕਰਨਾ ਹੈਗਾ, ਆਹ ਨਹੀਂ ਬਣਾਉਣਾ ਹੈਗਾ। ਯੈਲੋ ਦੀਆਂ ਦੇਖੋ ਆਹ ਦੋ ਸਲਾਈਆਂ ਸਿੱਧੀਆਂ ਲੰਘਾਉਣੀਆਂ ਹੈਗੀਆਂ ਜਿਹੜੀਆਂ ਆਪਾਂ ਪਹਿਲਾਂ ਲੰਘਾਈਆਂ ਸੀਗੀਆਂ। ਫਿਰ ਆਪਾਂ ਉੱਪਰ ਜਾ ਕੇ ਆਹ 4 ਸਲਾਈਆਂ ਗ੍ਰੀਨ ਪਾ ਕੇ ਫਿਰ ਉਲਟੀਆਂ, ਫਿਰ ਇਹਨੂੰ ਇੱਧਰ ਨੂੰ ਕੁੰਡਾ ਉਲਟਾਉਣਾ ਆਹ। ਚਲੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ, ਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ ਵੀਡੀਓ ਦੇਖਣ ਵਾਸਤੇ। ਤੇ ਜੇ ਨਾ ਸਮਝ ਆਵੇ ਤਾਂ ਜੀ ਕਮੈਂਟ ਕਰ ਸਕਦੇ ਹੋ। ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ, ਹਰੇਕ ਵੀਡੀਓ 'ਚ ਦੱਸਦੀ ਹੁੰਦੀ ਹਾਂ ਕਿ ਮੈਨੂੰ ਸਰਵਾਈਕਲ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਇਸ ਲਈ ਮੈਂ ਜ਼ਿਆਦਾ ਉਹ ਨਹੀਂ ਬਣਾ ਸਕਦੀ। ਕਈ ਵਾਰੀ ਬਣ ਵੀ ਜਾਂਦਾ, ਬਣਦਾ ਉਦੋਂ ਫਿਰ ਮੈਨੂੰ ਤਕਲੀਫ ਬਹੁਤ ਜ਼ਿਆਦਾ ਹੋ ਜਾਂਦੀ ਹੈ। ਫਿਰ ਮੈਂ ਕਈ ਵਾਰੀ ਇੰਨਾ ਕੁ ਬਣਾ ਲੈਂਦੀ, ਚਲੋ ਮੈਂ ਕਿਹਾ ਮੇਰੀਆਂ ਭੈਣਾਂ ਨੂੰ, ਜਿਹੜੇ ਵੀ ਕੋਈ ਮੇਰੇ ਵੀਡੀਓ ਦੇਖਣ ਵਾਲੇ ਆ, ਮੇਰੇ ਭੈਣ ਭਰਾ, ਬੱਚੇ, ਸਭ ਨੂੰ ਪਤਾ ਹੀ ਹੁੰਦਾ ਕਿਸੇ ਦੀ ਆਪਾਂ ਦੁੱਖ ਤਕਲੀਫ ਸਮਝਦੇ ਹੋਏ ਤਾਂ ਆਪਾਂ ਇਸ ਤਰ੍ਹਾਂ ਕੰਮ ਕਰਦੇ ਰਹਿੰਦੇ ਹਾਂ। ਚਲੋ ਜੀ, ਅਤੇ ਤੁਸੀਂ ਵੀ ਮੇਰੀ ਇਸ ਗੱਲ ਨੂੰ ਸਮਝਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰਿਓ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।